ਵੀ ਜਿਹੜਾ ਸਾਡਾ ਭਰਾ ਭਾਈ ਗੁਰਜੀਤ ਸਿੰਘ ਖਾਲਸਾ 14 ਮਹੀਨੇ ਤੋਂ ਲਗਾਤਾਰ ਟਾਵਰ ਦੇ ਉੱਪਰ ਬੈਠਾ ਹੈ। ਧੁੱਪ, ਹਨੇਰੀ, ਮੀਂਹ, ਕਣੀਆਂ, ਦੋ ਮੌਸਮ ਬਦਲ ਗਏ। ਜੇ ਆਪਾਂ ਅੱਜ ਬੰਦੇ ਨੂੰ ਇੱਕ ਨੂੰ ਕਹੀਏ ਨਾ 2 ਦਿਨ ਕਮਰੇ 'ਚ ਰਹਿ ਲੈ, ਉਹ 2 ਦਿਨ ਕਮਰੇ 'ਚ ਰਹਿ ਨਹੀਂ ਸਕਦਾ। ਧਰਮ ਦੀ ਲੜਾਈ ਲੜ ਰਿਹਾ, ਉਹ ਇਕੱਲੀ ਸਾਡੀ ਇੱਕ ਧਰਮ ਦੀ ਨਹੀਂ, ਉਹਦੇ 'ਚ ਸਾਰੇ ਨੇ, ਗੁਰੂ ਗ੍ਰੰਥ ਸਾਹਿਬ, ਬਾਈਬਲ, ਗੀਤਾ, ਕੁਰਾਨ, ਜਿਹਦੀ ਵੀ ਬੇਅਦਬੀ ਹੋਈ ਹੈ, ਉਹ ਤੇ ਮੰਗ ਕੀ ਹੈ? ਮੰਗ ਇਹ ਹੈ, ਭਗਵੰਤ ਮਾਨ ਸਾਡੇ ਸੀਐਮ ਸਾਹਿਬ, ਇਹਨਾਂ ਨੇ ਕਿਹਾ ਸੀ ਵੀ ਸਰਕਾਰ ਲਿਆਓ ਤੇ ਨਾਲ ਦੀ ਨਾਲ ਸਖਤ ਕਾਨੂੰਨ ਬਣੇਗਾ। ਕੇਜਰੀਵਾਲ ਸਾਹਿਬ ਨੂੰ ਵੀ ਕਿਹਾ, ਭਗਵੰਤ ਮਾਨ ਜੀ ਨੂੰ ਵੀ ਕਿਹਾ, ਦੱਸੋ, ਉਹਨਾਂ ਨੂੰ ਆਸ ਸੀ ਵੀ ਅੱਜ ਅਨਾਉਂਸ ਹੋਊਗਾ, ਪਰ ਹੋਇਆ ਨਹੀਂ ਹੈ। ਬੇਅਦਬੀਆਂ, ਇਹ ਬੇਅਦਬੀਆਂ ਸਰਕਾਰਾਂ ਜਾਣ ਕੇ ਕਰਾਉਂਦੀਆਂ ਨੇ ਤਾਂ ਕਿ ਲੋਕਾਂ ਨੂੰ ਪਾੜ ਕੇ, ਇੱਕ ਦੂਜੇ ਨੂੰ ਲੜਾ ਕੇ ਆਪਣੀ ਰਾਜਨੀਤੀ, ਵੋਟ ਬੈਂਕ ਹਾਸਲ ਕਰਨਾ।
ਜਦੋਂ ਬੇਅਦਬੀ ਹੋ ਜਾਂਦੀ ਹੈ ਤਾਂ ਬਾਅਦ 'ਚ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਬੰਦੇ ਦਾ ਮਾਨਸਿਕ ਸੰਤੁਲਨ ਠੀਕ ਨਹੀਂ ਹੈਗਾ ਜਾਂ ਕੁਝ ਹੋਰ ਹੈ। ਤੁਹਾਨੂੰ ਐ ਨਹੀਂ ਲੱਗਦਾ ਕਿ ਕਈਆਂ ਨੂੰ ਤਾਂ ਸਜ਼ਾ ਵੀ ਨਹੀਂ ਹੁੰਦੀ?
ਕਈਆਂ ਨੂੰ ਕੀ, ਤੁਸੀਂ ਆਰਟੀਆਈ ਪਾਓ, ਮੈਂ ਚੈਨਲ ਦੇ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਜਿਹੜਾ ਵੀ ਮੇਰਾ ਭਰਾ ਕੋਈ ਵੀ ਹੈ, ਉਹ ਕੋਈ ਵੀ ਆਰਟੀਆਈ ਪਾਵੇ, ਉੱਥੇ ਚੈੱਕ ਕਰੇ ਕਿੰਨਿਆਂ ਨੂੰ ਸਜ਼ਾ ਹੋਈ ਹੈ। ਤੁਸੀਂ ਮੈਨੂੰ ਦੱਸਿਓ, ਮੈਨੂੰ ਨਹੀਂ ਲੱਗਦਾ। ਹਿੰਦੂ ਇੱਧਰ ਹੋ ਜਾਣ, ਸਿੱਖ ਇੱਧਰ ਹੋ ਜਾਣ, ਮੁਸਲਮਾਨ ਉੱਧਰ ਹੋ ਜਾਣ, ਈਸਾਈ ਇੱਧਰ ਹੋ ਜਾਣ, ਇਹ ਸਾਰਾ ਸਿਸਟਮ ਹੈ ਇੱਕ।
ਸਿਰਫ ਇਹ ਵੋਟਾਂ ਵਾਸਤੇ।
ਵੋਟਾਂ ਵਾਸਤੇ। ਜੇ ਇਹਨਾਂ ਨੂੰ ਪਤਾ ਵੀ ਜੇ ਇਹ ਇਕੱਠੇ ਹੋ ਗਏ, ਸਾਡੀ ਜਿਹੜਾ ਸਾਡਾ ਪਲਾਨ ਹੈ ਜਾਂ ਅਸੀਂ ਵੋਟਾਂ 'ਚ ਜਿੱਤਣਾ ਹੈ, ਉਹ ਜਿੱਤਾਂਗੇ ਤਦ ਹੀ ਜੇ ਇਹਨਾਂ ਨੂੰ ਪਾੜ ਕੇ ਰੱਖਾਂਗੇ।
KRG TV ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਸਾਡੇ ਨਾਲ ਮੌਜੂਦ ਨੇ ਰਾਜ ਕੁਮਾਰ ਰਾਣਾ, ਸ਼ੇਖਪੁਰਾ ਪ੍ਰਧਾਨ, ਪਟਿਆਲਾ ਪੰਜਾਬ ਕਲੋਨਾਈਜ਼ਰ ਅਤੇ ਪ੍ਰਾਪਰਟੀ ਦੇ। ਰਾਣਾ ਸਾਹਿਬ, ਤੁਹਾਡੀ ਪਹਿਲਾਂ ਤਾਂ ਪਦਵੀਆਂ ਬਹੁਤ ਨੇ, ਨਾਮ ਬਹੁਤ ਲੰਬਾ ਹੋ ਜਾਊਗਾ ਜੇ ਲੈਣ ਤੇ ਆ ਗਏ, ਇੱਕ ਵਾਰ ਤੁਸੀਂ ਉਹ ਦੱਸ ਦਿਓ।
ਪਹਿਲਾਂ ਧੰਨਵਾਦ ਤੁਹਾਡਾ ਬਹੁਤ ਬਹੁਤ। ਅਸੀਂ ਤਾਂ ਸੇਵਾ ਕਰ ਰਹੇ ਹਾਂ ਜੀ। ਪਹਿਲਾਂ ਆਪਾਂ ਸ਼ੇਖਪੁਰਾ ਕੰਬੋਆਂ, ਪੰਜਾਬੀ ਯੂਨੀਵਰਸਿਟੀ ਦੇ ਨਾਲ ਮੇਰਾ ਪਿੰਡ ਹੈ ਜੀ। ਇੱਥੋਂ 8 ਤੋਂ ਲੈ ਕੇ 13 ਤੱਕ ਸਰਪੰਚੀ ਕੀਤੀ ਹੈ ਜੀ। ਤੇ ਉਸ ਤੋਂ ਬਾਅਦ ਮੈਂ 13 ਤੋਂ, ਸੰਨ 2013 ਤੋਂ ਹੁਣ ਤੱਕ ਪੰਜਾਬ ਕੋਲੋਨਾਈਜ਼ਰ ਤੇ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਪਟਿਆਲੇ ਜ਼ਿਲ੍ਹੇ ਦਾ ਪ੍ਰਧਾਨ ਵਜੋਂ ਸੇਵਾ ਨਿਭਾ ਰਿਹਾ ਤੇ ਨਾਲ ਨਾਲ ਅਖਿਲ ਭਾਰਤੀ ਕਸ਼ੱਤਰੀ ਰਾਜਪੂਤ ਮਹਾਸਭਾ, ਜਿਹਦਾ ਮੈਂ ਯੂਥ ਪੰਜਾਬ ਦਾ ਪ੍ਰਧਾਨ ਹੈ, ਤੇ ਨਾਲ ਆਜ਼ਾਦ ਸਮਾਜ ਸੇਵਾ ਕਲੱਬ, ਉਹਦਾ ਮੈਂ ਪੰਜਾਬ ਦਾ ਚੇਅਰਮੈਨ ਹੈ। ਲੋਕਾਂ ਨੇ ਸਾਨੂੰ ਸੇਵਾ ਦਿੱਤੀ ਹੈ, ਸੇਵਾ ਕਰ ਰਹੇ ਹਾਂ। ਸੇਵਾ ਦੀ ਭਾਵਨਾ ਸਾਡੇ ਪਰਿਵਾਰ 'ਚ ਸ਼ੁਰੂ ਤੋਂ ਹੀ ਹੈ।
ਰਾਣਾ ਸਾਹਿਬ, ਤੁਹਾਨੂੰ ਮੈਂ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਦੱਸ ਦੇਣਾ ਚਾਹੁੰਦਾ, ਰਾਣਾ ਸਾਹਿਬ ਨੂੰ ਤੁਹਾਨੇ ਦੇਖਿਆ ਹੋਣਾ ਤੇ ਯਾਦ ਕਰਾ ਦੇਣਾ, ਰਾਣਾ ਸਾਹਿਬ ਅਕਸਰ ਗੋਲਡਨ ਹੱਟ ਵਾਲੇ ਜਿਹੜੇ ਰਾਮ ਸਿੰਘ ਰਾਣਾ ਜੀ ਨਾਲ ਨੇ, ਉਹਨਾਂ ਨਾਲ ਹਮੇਸ਼ਾ ਰਹਿੰਦੇ ਨੇ। ਤੇ ਇਹਨਾਂ ਦੇ ਵੱਲੋਂ ਇੱਕ ਜਿਹੜਾ ਬੜਾ ਵਧੀਆ ਕੰਮ ਕਰਿਆ ਜਾ ਰਿਹਾ 1 ਜਨਵਰੀ ਤੋਂ, ਜੋ ਇਹਨਾਂ ਦੇ ਮੂੰਹੋਂ ਹੀ ਸੁਣਾਂਗੇ ਤੇ ਤੁਹਾਨੂੰ ਦੱਸਣਗੇ ਕਿ ਕੀ ਕਰਨ ਦੇ ਕਾਰਨ ਕੀ ਨੇ। ਰਾਣਾ ਸਾਹਿਬ, 1 ਜਨਵਰੀ ਨੂੰ ਕੀ ਕੀਤਾ ਜਾ ਰਿਹਾ ਤੁਹਾਡੀ ਸਾਰੀ ਟੀਮ ਦੇ ਵੱਲੋਂ?
ਜਿਹੜੀ ਸਾਡੀ ਟੀਮ ਹੈ, ਸਾਡੇ ਭਾਈ ਸਾਹਿਬ ਗੋਲਡਨ ਹੱਟ ਦੇ ਰਾਮ ਸਿੰਘ ਰਾਣਾ ਜੀ ਤੇ ਜਿੰਨੀਆਂ ਜਥੇਬੰਦੀਆਂ ਦੇ ਆਗੂ ਨੇ, ਸਿੱਖ ਜਥੇਬੰਦੀਆਂ, ਹਿੰਦੂ ਜਥੇਬੰਦੀਆਂ, ਸਾਡੀ 5-6 ਦਿਨ ਪਹਿਲਾਂ ਮੀਟਿੰਗ ਹੋਈ ਸੀ ਸਮਾਣੇ, ਜਿਹਦੇ 'ਚ ਸ਼੍ਰੋਮਣੀ ਕਮੇਟੀ ਹਰਿਆਣਾ ਦੇ ਪ੍ਰਧਾਨ, ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਸਾਰੇ ਸ਼ਾਮਲ ਸੀ, ਟਾਵਰ ਤੇ ਟਾਵਰ ਮੋਰਚੇ ਦਾ ਪ੍ਰਧਾਨ ਸਾਰੇ ਸ਼ਾਮਲ ਸੀ, ਭਾਈ ਗੁਰਜੀਤ ਸਿੰਘ ਖਾਲਸਾ ਦੀ ਮਾਤਾ, ਜਿੰਨੇ ਵੀ ਸੀ ਉੱਥੇ ਕਾਫੀ ਦੇਰ ਮੀਟਿੰਗ ਚੱਲੀ ਹੈ। ਮੀਟਿੰਗ ਤੋਂ ਬਾਅਦ ਇਹ ਫੈਸਲਾ ਹੋਇਆ ਵੀ ਜਿਹੜਾ ਸਾਡਾ ਭਰਾ ਭਾਈ ਗੁਰਜੀਤ ਸਿੰਘ ਖਾਲਸਾ 14 ਮਹੀਨੇ ਤੋਂ ਲਗਾਤਾਰ ਟਾਵਰ ਦੇ ਉੱਪਰ ਬੈਠਾ ਹੋਇਆ, ਧੁੱਪ, ਹਨੇਰੀ, ਮੀਂਹ, ਕਣੀਆਂ, ਦੋ ਮੌਸਮ ਬਦਲ ਗਏ। ਜੇ ਆਪਾਂ ਅੱਜ ਬੰਦੇ ਨੂੰ ਇੱਕ ਨੂੰ ਕਹੀਏ ਨਾ 2 ਦਿਨ ਕਮਰੇ 'ਚ ਰਹਿ ਲੈ, ਉਹ 2 ਦਿਨ ਕਮਰੇ 'ਚ ਰਹਿ ਨਹੀਂ ਸਕਦਾ। ਪਰ ਉਹ ਦੇਖੋ ਕਿੱਡਾ ਯੋਧਾ, ਉਸ ਧਰਮ ਦੀ ਲੜਾਈ ਲੜ ਰਿਹਾ। ਉਹ ਇਕੱਲੀ ਸਾਡੀ ਇੱਕ ਧਰਮ ਦੀ ਨਹੀਂ, ਉਹਦੇ 'ਚ ਸਾਰੇ ਨੇ, ਗੁਰੂ ਗ੍ਰੰਥ ਸਾਹਿਬ, ਬਾਈਬਲ, ਗੀਤਾ, ਕੁਰਾਨ, ਜਿਹਦੀ ਵੀ ਬੇਅਦਬੀ ਹੋਈ ਹੈ, ਉਹ 'ਤੇ ਮੰਗ ਕੀ ਹੈ? ਮੰਗ ਇਹ ਹੈ ਵੀ ਸਖਤ ਕਾਨੂੰਨ ਬਣਾਇਆ ਜਾਵੇ। ਇਹ ਕਾਨੂੰਨ ਤੇ ਸਰਕਾਰਾਂ ਬਣੀਆਂ ਨੇ, ਕਾਂਗਰਸ ਸਰਕਾਰ ਆਈ, ਆਮ ਪਾਰਟੀ ਸਰਕਾਰ ਆਈ, ਕੈਪਟਨ ਅਮਰਿੰਦਰ ਸਿੰਘ ਨੇ ਤਾਂ ਗੁਟਕਾ ਚੱਕ ਕੇ ਕਿਹਾ ਸੀ, ਤੇ ਉਹ ਤੋਂ ਬਾਅਦ ਭਗਵੰਤ ਮਾਨ ਸਾਡੇ ਸੀਐਮ ਸਾਹਿਬ, ਇਹਨਾਂ ਨੇ ਕਿਹਾ ਸੀ ਵੀ ਸਰਕਾਰ ਲਿਆਓ ਤੇ ਨਾਲ ਦੀ ਨਾਲ ਸਖਤ ਕਾਨੂੰਨ ਬਣੇਗਾ। ਨਸ਼ਿਆਂ ਦਾ ਲਾ ਲਓ, ਹੋਰ ਮੁੱਦੇ ਲਾ ਲਓ, ਸਾਰੇ ਮੁੱਦੇ ਉਵੇਂ ਦੇ ਉਵੇਂ। ਲੋਕਾਂ ਨੇ ਝਾੜੂ ਦੀਆਂ
92 ਸੀਟਾਂ,
92 ਸੀਟਾਂ ਬਟਨ ਘਸਾ ਤੇ ਦੱਬ ਦੱਬ ਕੇ, ਉਹਨਾਂ ਨੇ ਕੋਈ ਚਿਹਰਾ ਨਹੀਂ ਦੇਖਿਆ। ਜਿਹੜੇ ਜਿੱਤੇ ਨੇ ਉਹ ਚਿਹਰੇ ਉਹ ਜਿੱਤੇ ਨੇ ਜਿਹੜੇ ਬਹੁਤ ਹੀ ਨਾਮਵਰ ਤੇ ਤਾਕਤਵਰ ਸੀ, ਜਿਨ੍ਹਾਂ ਦੇ ਕੰਮ ਇੰਨੇ ਕੁ ਕਰੇ ਹੋਏ ਸੀ, ਲੋਕਾਂ ਨੇ ਉਹਨਾਂ ਨੂੰ ਅੱਖੋਂ ਪਰੋਖੇ ਨਹੀਂ ਕੀਤਾ। ਤੇ ਜਿਹੜਾ ਸਾਡਾ ਭਰਾ ਗੁਰਜੀਤ ਸਿੰਘ ਖਾਲਸਾ ਬੈਠਾ ਹੈ, ਉਹਦੀਆਂ ਤਾਂ ਹੁਣ ਲੱਤਾਂ ਵੀ ਜਵਾਬ ਦੇ ਗਈਆਂ ਉੱਪਰ ਬੈਠੇ ਦੀਆਂ। ਉਹ ਕਹਿੰਦਾ ਮੈਂ ਮਰਦਾ ਮਰ ਜਾਵਾਂ। ਸਾਨੂੰ ਆਸ ਸੀ ਸਾਰਿਆਂ ਨੂੰ ਵੀ ਜਿਹੜਾ 350 ਸਾਲਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ, ਉੱਥੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਅਨਾਉਂਸ ਕਰਨਗੇ, ਪਰ ਹੋਇਆ ਨਹੀਂ। ਉੱਥੇ ਸਾਡੇ ਟਾਵਰ ਮੋਰਚੇ ਤੋਂ ਬਾਈ ਜੀ ਵੀ ਗਏ ਸੀ, ਉਹਨਾਂ ਨੇ ਬੋਲਿਆ ਵੀ ਹੈ, ਗੁਰਪ੍ਰੀਤ ਬਾਈ ਜੀ, ਉਹਨਾਂ ਨੇ ਬੋਲਿਆ ਤੇ ਕੇਜਰੀਵਾਲ ਸਾਹਿਬ ਨੂੰ ਵੀ ਕਿਹਾ, ਭਗਵੰਤ ਮਾਨ ਜੀ ਨੂੰ ਵੀ ਕਿਹਾ, ਦੱਸੋ।
ਗੁਰਪ੍ਰੀਤ ਬਾਈ ਜੀ,
ਉਹਨਾਂ ਨੂੰ ਆਸ ਸੀ ਵੀ ਅੱਜ ਅਨਾਉਂਸ ਹੋਊਗਾ, ਪਰ ਹੋਇਆ ਨਹੀਂ ਹੈਗਾ। ਤੇ ਇਸ ਦੇ ਸੰਬੰਧ 'ਚ ਇੱਕ ਬੜਾ ਵੱਡਾ ਫੈਸਲਾ ਉਦਣ ਕੀਤਾ, ਜਿਹੜੀ 1 ਜਨਵਰੀ ਹੈ
2026,
2026 ਪੈਦਲ ਯਾਤਰਾ ਸਮਾਣੇ ਟਾਵਰ ਤੋਂ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚੇਗੀ, ਜਿਹਦੇ 'ਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਪਾਲਕੀ ਸਾਹਿਬ 'ਚ ਲਿਜਾਈ ਜਾਏਗੀ। ਜਿਹੜੇ ਨੇੜੇ ਤੇੜੇ ਪਿੰਡ ਨੇ 25-25 30-30 ਕਿਲੋਮੀਟਰ ਵਿੱਚ, ਉੱਥੇ ਪ੍ਰਚਾਰ ਕਰਕੇ ਉਹ ਬੰਦੇ ਇਸ ਯਾਤਰਾ 'ਚ ਸ਼ਾਮਲ ਹੋਣਗੇ ਤੇ ਉਹਨਾਂ ਨੂੰ ਪਤਾ ਚੱਲੇਗਾ ਵੀ ਦੇਖੋ ਵੀ ਬੰਦਾ ਸਾਰਿਆਂ ਦੇ ਲਈ ਇੱਕ ਬੰਦਾ ਲੜ ਰਿਹਾ। ਜੋ ਇਹ ਜਿਹੜੀ ਬੇਅਦਬੀਆਂ, ਇਹ ਬੇਅਦਬੀਆਂ ਸਰਕਾਰਾਂ ਜਾਣ ਕੇ ਕਰਾਉਂਦੀਆਂ ਨੇ ਤਾਂ ਕਿ ਲੋਕਾਂ ਨੂੰ ਪਾੜ ਕੇ, ਇੱਕ ਦੂਜੇ ਨੂੰ ਲੜਾ ਕੇ ਆਪਣੀ ਰਾਜਨੀਤੀ, ਵੋਟ ਬੈਂਕ ਹਾਸਲ ਕਰਨਾ।
ਕਿ ਉਹਨਾਂ ਨੂੰ ਇੱਕ ਦੂਜੇ ਨਾਲ ਲੜਾ ਦਿਓ। ਨਾਲੇ ਗੱਲ ਕਰੀਏ, ਵੈਸੇ ਇੱਕ ਗੱਲ ਸੋਚਣ ਵਾਲੀ ਹੈ ਰਾਣਾ ਸਾਹਿਬ, ਤੁਸੀਂ ਕਿਹਾ ਕਿ ਭਾਈ ਸਾਹਿਬ ਉੱਪਰ ਟਾਵਰ ਤੇ ਬੈਠੇ ਹੋਏ ਨੇ। ਉਹ ਇਹ ਤਾਂ ਬੈਠੇ ਨਹੀਂ ਕਿ ਉਹਨਾਂ ਦੀ ਕੋਈ ਆਪਣੀ ਮਰਜ਼ੀ ਹੈ, ਕੋਈ ਆਪਣੀ ਉਹਨਾਂ ਨੇ ਨੌਕਰੀ ਲੱਗਣਾ, ਸਰਕਾਰੀ ਨੌਕਰੀ ਲੱਗਣਾ। ਉਹ ਤਾਂ ਇਸ ਗੱਲ ਤੇ ਬੈਠੇ ਨੇ ਕਿ ਕੱਲ੍ਹ ਨੂੰ ਬੇਅਦਬੀਆਂ ਜਿਹੜੀ ਹੋ ਰਹੀ ਕਿਸੇ ਵੀ ਧਰਮ ਦੀਆਂ ਨੇ, ਜੇ ਬੇਅਦਬੀ ਦਾ ਬਿੱਲ ਬਣੂਗਾ, ਇਹ ਨਹੀਂ ਹੈਗਾ ਕਿ ਇਕੱਲਾ ਪਰਟੀਕੂਲਰ ਸਰਦਾਰਾਂ ਵਾਸਤੇ ਬਣੂਗਾ, ਹਿੰਦੂ ਵਾਸਤੇ ਬਣੂਗਾ, ਸਾਰਿਆਂ ਵਾਸਤੇ ਬਣੂਗਾ। ਕਿ ਉਹ ਬਿੱਲ ਬਣੇ ਕਿ ਬੇਅਦਬੀ ਨਾ ਹੋਵੇ, ਇੰਨੀ ਕੁ ਮੰਗ ਹੈ, ਕੁਛ ਖਾਸੀ ਵੱਡੀ ਤਾਂ ਮੰਗ ਮੈਨੂੰ ਲੱਗਦਾ ਹੈ ਨਹੀਂ।
ਸਹੀ ਗੱਲ ਹੈ ਜੀ, ਤੁਸੀਂ ਸਹੀ ਗੱਲ ਕੀਤੀ ਹੈ। ਇਹੀ ਗੱਲਾਂ ਸਹੀ ਸਾਰੇ ਹੀ ਕਹਿ ਰਹੇ ਨੇ, ਪਰ ਇਹਨੂੰ ਜਾਮਾ ਕੋਈ ਨਹੀਂ ਪਹਿਨਾਉਣਾ ਚਾਹੁੰਦਾ। ਆਪਾਂ ਕਹਿੰਦੇ ਹਾਂ ਭਗਤ ਸਿੰਘ ਤਾਂ ਸਾਰੇ ਬਣਨ, ਪਰ ਸਾਡੇ ਘਰੇ ਨਾ ਬਣੇ, ਸਾਡਾ ਨਿਆਣਾ ਤਾਂ ਸੇਫ ਰਹੇ। ਜੇ ਭਗਤ ਸਿੰਘ ਵਰਗਾ ਨਿਕਲਿਆ ਸੀ, ਦੇਸ਼ ਆਜ਼ਾਦ ਹੋਇਆ, ਜਾਂ ਜਿੰਨੇ ਵੀ ਆਪਣੇ ਕ੍ਰਾਂਤੀਕਾਰੀ ਨਿਕਲੇ ਸੀ, ਉਹ ਸਰਕਾਰਾਂ ਦੇ ਉਲਟ ਬੋਲ ਕੇ ਨਿਕਲੇ ਸੀ। ਮਰਨਾ ਤਾਂ ਸਾਰਿਆਂ ਨੇ ਹੈ। ਉਰੇ ਕੋਈ ਲੰਬੀ ਰੇਸ ਨਹੀਂ ਕਿਸੇ ਨੇ ਲਾਣੀ ਜੀਣਾ, ਮਰਨਾ ਹਰ ਬੰਦੇ ਨੇ। ਕਿੰਨੇ ਲੋਕ ਅਰਬਾਂ ਖਰਬਾਂ ਮਰ ਗਏ, ਯਾਦ ਤਾਂ ਯੋਧਿਆਂ ਨੂੰ ਕੀਤਾ ਜਾਂਦਾ। ਇਹ ਯੋਧਿਆਂ ਚੋਂ ਨੇ ਜਿਹੜੇ ਬੋਲਦੇ ਨੇ ਕਿਸੇ ਧਰਮ ਲਈ ਜਾਂ ਹੋਰ ਸਮਾਜਿਕ ਮੁੱਦਿਆਂ ਤੇ, ਯੋਧੇ ਬੰਦੇ ਹੁੰਦੇ ਨੇ, ਇਹਨਾਂ ਨੂੰ ਰਹਿੰਦੀ ਦੁਨੀਆ ਯਾਦ ਕਰਦੀ ਹੈ।
ਮੈਂ ਤੁਹਾਡੀ ਗੱਲ ਤੋਂ ਬਹੁਤ ਸਹਿਮਤ ਹਾਂ ਚੀਜ਼ ਤੋਂ। ਮੈਂ ਵੀ ਚਾਹੁੰਦਾ ਕਿ ਬੇਅਦਬੀ ਤੇ ਬਿੱਲ ਬਣੇ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਸੰਤ ਫਕੀਰਾਂ ਦੀ ਧਰਤੀ ਆ। ਜਦੋਂ ਇਹ ਧਰਤੀ ਤੇ ਇੰਨੇ ਸੰਤ ਮਹਾਤਮਾ ਨੇ ਜਨਮ ਲਿਆ, ਤਾਂ ਬੇਅਦਬੀ ਜਦੋਂ ਹੁੰਦੀ ਹੈ, ਕੋਈ ਵੀ ਧਰਮ ਹੋਵੇ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਜਦੋਂ ਬੇਅਦਬੀ ਹੋ ਜਾਂਦੀ ਹੈ ਤਾਂ ਬਾਅਦ 'ਚੋਂ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਬੰਦੇ ਦਾ ਮਾਨਸਿਕ ਸੰਤੁਲਨ ਠੀਕ ਨਹੀਂ ਹੈਗਾ ਜਾਂ ਕੁਝ ਹੋਰ ਹੈ। ਤੁਹਾਨੂੰ ਐ ਨਹੀਂ ਲੱਗਦਾ ਕਿ ਕਈਆਂ ਨੂੰ ਤਾਂ ਸਜ਼ਾ ਵੀ ਨਹੀਂ ਹੁੰਦੀ?
ਕਈਆਂ ਨੂੰ ਕੀ, ਤੁਸੀਂ RTI ਪਾਓ। ਮੈਂ ਚੈਨਲ ਦੇ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਜਿਹੜਾ ਵੀ ਮੇਰਾ ਭਰਾ ਕੋਈ ਵੀ ਹੈ, ਉਹ ਕੋਈ ਵੀ RTI ਪਾਵੇ, ਉੱਥੇ ਚੈੱਕ ਕਰੇ ਕਿੰਨਿਆਂ ਨੂੰ ਸਜ਼ਾ ਹੋਈ ਹੈ। ਤੁਸੀਂ ਮੈਨੂੰ ਦੱਸਿਓ, ਮੈਨੂੰ ਨਹੀਂ ਲੱਗਦਾ ਦੋ ਚਾਰ ਬੰਦਿਆਂ ਤੋਂ ਵੱਧ ਕਿਸੇ ਨੂੰ ਸਜ਼ਾ ਹੋਈ ਹੈ। ਕਿਸੇ ਬੰਦੇ ਨੂੰ ਸਜ਼ਾ ਨਹੀਂ ਹੋਈ, ਸਗੋਂ ਉਲਟਾ ਉਹਨੂੰ ਸਿਕਿਉਰਿਟੀ ਮਿਲ ਜਾਂਦੀ ਹੈ। 20-20, 25, ਪੰਜ ਪੰਜ, ਚਾਰ ਚਾਰ ਗਨਮੈਨ ਮਿਲ ਜਾਂਦੇ ਆ ਜਿੱਥੇ ਜਾਂਦਾ ਵੀ ਇਹਨੂੰ ਮਾਰ ਨਾ ਦੇਣ। ਸਰਕਾਰ ਉਹਨਾਂ ਨੂੰ, ਸਰਕਾਰ ਕੀ, ਇੱਕ ਕਾਨੂੰਨ ਹੈ ਆਪਣਾ, ਕਾਨੂੰਨ ਮੁਤਾਬਕ ਉਹਨਾਂ ਨੂੰ ਰੱਖਿਆ ਮਿਲ ਜਾਂਦੀ ਹੈ। ਬਾਅਦ ਚੋਂ ਜੇ ਕੋਈ ਜ਼ਿਆਦਾ ਜ਼ੋਰ ਪਾ ਕੇ ਉਹਨੂੰ ਕਹਿ ਦਿੰਦੇ ਆ ਜੀ ਇਹ ਮੈਂਟਲੀ ਅਪਸੈਟ ਸੀਗਾ, ਵੀ ਇਹਨੇ ਤਾਂ ਕਰਤਾ। ਇਹ ਸਾਰਾ ਫਿਰਕੂ ਪ੍ਰਸਤਾ ਫੈਲਾਉਣ ਲਈ, ਵੀ ਧਰਮ ਨੂੰ ਲੋਕਾਂ ਨੂੰ ਤੋੜਨ ਲਈ, ਵੀ ਜਿਹੜੇ ਹਿੰਦੂ ਇੱਧਰ ਹੋ ਜਾਣ, ਸਿੱਖ ਇੱਧਰ ਹੋ ਜਾਣ, ਮੁਸਲਮਾਨ ਉੱਧਰ ਹੋ ਜਾਣ, ਈਸਾਈ ਇੱਧਰ ਹੋ ਜਾਣ। ਇਹ ਸਾਰਾ ਸਿਸਟਮ ਹੈ ਇੱਕ।
ਸਿਰਫ ਇਹ ਵੋਟਾਂ ਵਾਸਤੇ।
ਵੋਟਾਂ ਵਾਸਤੇ। ਜੇ ਇਹਨਾਂ ਨੂੰ ਪਤਾ ਵੀ ਜੇ ਇਹ ਇਕੱਠੇ ਹੋ ਗਏ, ਸਾਡੀ ਜਿਹੜੀ ਜਿਹੜਾ ਸਾਡਾ ਪਲਾਨ ਹੈ ਜਾਂ ਅਸੀਂ ਵੋਟਾਂ 'ਚ ਜਿੱਤਣਾ, ਉਹ ਜਿੱਤਾਂਗੇ ਤਦ ਹੀ ਜੇ ਇਹਨਾਂ ਨੂੰ ਪਾੜ ਕੇ ਰੱਖਾਂਗੇ, ਭਾਈ ਨੂੰ ਭਾਈ ਨੂੰ ਲੜਾ ਕੇ ਰੱਖਾਂਗੇ, ਉਹ ਤਦ ਜਿੱਤਣਗੇ।
ਰਾਜਨੀਤੀ। ਬਿਲਕੁਲ। ਰਾਣਾ ਸਾਹਿਬ, ਮੇਰਾ ਆਖਰੀ ਸਵਾਲ ਹੈ, ਇੱਕ ਵਾਰ ਫਿਰ ਸਾਡੇ ਉਹਨਾਂ ਦਰਸ਼ਕਾਂ ਨੂੰ ਉਹ ਦੱਸ ਦਿਓ ਕਿ 1 ਜਨਵਰੀ 2026 ਨੂੰ ਕੀ ਕੀ ਹੋਣਾ ਹੈ, ਕਿੱਥੋਂ ਮੋਰਚਾ ਜਾਣਾ ਹੈ, ਕਿੱਥੇ ਸਮਾਪਤ ਹੋਣਾ ਹੈ ਤੇ ਕੀ ਕੀ ਤੁਹਾਡੇ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਹੁਣ।
ਦੇਖੋ, ਮੈਂ ਸਾਰਿਆਂ ਨੂੰ ਆਪ ਜੀ ਦੇ ਚੈਨਲ ਰਾਹੀਂ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੀ ਇਹ ਯਾਤਰਾ ਜਾ ਰਹੀ ਹੈ ਸਰਬ ਧਰਮ ਸੰਮੇਲਨ ਤਹਿਤ, ਇਹਦੇ 'ਚ ਸਾਰੇ ਧਰਮਾਂ ਦੇ ਬੰਦਿਆਂ ਨੇ ਸ਼ਮੂਲੀਅਤ ਕਰਨੀ ਹੈ। ਜਿੰਨੀਆਂ ਜਥੇਬੰਦੀਆਂ ਦੇ ਆਗੂ ਆ, ਉਹਨਾਂ ਨੇ ਸਾਰਿਆਂ ਨੇ ਪਹੁੰਚਣਾ ਹੈ, ਚਾਹੇ ਉਹ ਪੰਜਾਬ ਦੇ ਆਗੂ ਹੈ, ਚਾਹੇ ਉਹ ਪੰਜਾਬ ਤੋਂ ਬਾਹਰ ਨੇ। ਹਿੰਦੂ ਜਥੇਬੰਦੀਆਂ ਦੇ ਮੇਨ ਜਿਹੜੇ ਥੰਮ ਨੇ, ਉਹ ਵੀ ਇਸ ਯਾਤਰਾ 'ਚ ਪਹੁੰਚਣਗੇ। ਸਿੱਖ ਜਥੇਬੰਦੀਆਂ ਤਾਂ ਹੈ ਹੀ ਨੇ ਸਾਰੀਆਂ।
ਬਿਲਕੁਲ।
ਤੇ ਉਸ ਮਤਲਬ ਇਹ ਜਿਹੜੀ ਯਾਤਰਾ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹਨੂੰ ਵੱਧ ਤੋਂ ਵੱਧ ਇਸ ਯਾਤਰਾ 'ਚ ਜੁੜਿਓ, ਤਾਂ ਜੋ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਚੱਲ ਸਕੇ ਵੀ ਸਰਕਾਰ ਨੇ ਕੀ ਕੀਤਾ,
ਬਿਲਕੁਲ।
ਕੀ ਕੀਤਾ। 4 ਸਾਲ ਲੰਘ ਗਏ ਨੇ, ਮਤਲਬ ਸਰਕਾਰ ਜੇ ਚਾਹੁੰਦੀ ਤਾਂ 4 ਦਿਨਾਂ 'ਚ, ਗੌਰਮੈਂਟ ਦਾ ਕੰਮ ਕੀ ਹੈ? ਗੌਰ, ਗੌਰ 1 ਮਿੰਟ 'ਚ ਗੌਰ ਕਰ ਲੈਂਦੀ ਹੈ ਜੇ ਗੌਰ ਕਰਨ ਤੇ ਆ ਜੇ। ਬੰਦਾ ਅੰਦਰ ਹੁੰਦਾ, ਪਰ ਉਹੀ ਢਿੱਲ, ਉਹੀ ਕਾਨੂੰਨ, ਉਹੀ ਗੱਲਾਂ ਵੀ ਨੇੜੇ ਜੇ ਜਾ ਕੇ ਉਧਰ ਵੋਟਾਂ ਦਾ ਟਾਈਮ ਹੋਊਗਾ, ਲੋਕਾਂ ਦੀ ਵਾਹ ਵਾਹ ਲੈਣ ਲਈ ਨੇੜੇ ਜੇ ਜਾ ਕੇ ਕਾਨੂੰਨ ਪਾਸ ਕਰ ਦੇਣਗੇ।
ਸੋ ਬਿਲਕੁਲ, ਇਹ ਸਾਡੇ ਨਾਲ ਰਾਜ ਕੁਮਾਰ ਰਾਣਾ ਸਾਹਿਬ ਸੀ ਤੇ ਗੱਲ ਬਿਲਕੁਲ ਸਹੀ ਹੈ ਕਿ ਇੱਕ ਬੰਦਾ ਟਾਵਰ ਤੇ ਬੈਠਾ ਇਨਸਾਨੀਅਤ ਦੇ ਨਾਮ ਨੂੰ ਬੈਠਾ। ਸੋ ਮੇਰਾ ਵੀ ਇਹੀ ਕਹਿਣਾ, ਵੱਧ ਚੜ੍ਹ ਕੇ ਇਹਨਾਂ ਦਾ ਸਮਰਥਨ ਕਰੋ ਤੇ ਹੋਰ ਵੀ ਅਪਡੇਟ ਲਈ ਬਣੇ ਰਹੋ KRG TV ਦੇ ਨਾਲ।